ਲੇਖਾ ਪੂਰਾ ਹੋ ਗਿਆ ਇਸੇ ਤਰ੍ਹਾਂ ਜਿਹੜਾ ਸਾਡਾ ਲੇਖਾ ਹੈ ਧਰਮ ਰਾਜੇ ਦੇ ਕੋਲ ਹੈ ਜਿਹੜੇ ਨਗੂਰੇ ਨੇ ਉਹਨਾਂ ਦਾ ਲੇਖਾ ਧਰਮ ਰਾਜਾ ਹੀ ਕਰਦਾ ਤੇ ਜਦੋਂ ਉੱਥੇ ਗਏ ਉਹਨੇ ਪੁੱਛਣਾ ਵੀ ਹਿਸਾਬ ਕਿਤਾਬ ਤੇ ਇੱਥੋਂ ਵਾਲੀਆਂ ਦਲੀਲਾਂ ਕੋਈ ਉੱਥੇ ਕੰਮ ਨਹੀਂ ਕਰਨੀਆਂ ਇੱਥੇ ਤਾਂ ਆਪਾਂ ਕਹਿ ਦਿੰਨੇ ਆ ਜੀ ਮੇਰਾ ਮਨ ਨਹੀਂ ਸੀ ਕਰਦਾ ਧਰਮਰਾਜ ਨੇ ਨਹੀਂ ਪੁੱਛਣਾ ਤੇਰਾ ਮਨ ਕਰਦਾ ਸੀ ਕਿ ਨਹੀਂ ਸੀ ਕਰਦਾ ਕਹਿੰਦਾ ਵੀ ਇਹਦੀ ਤਾਂ ਕੋਈ ਗੱਲ ਹੀ ਨਹੀਂ ਗੱਲ ਇਹ ਹੈ ਕਿ ਜੋ ਬਚਨ ਗੁਰੂ ਮਹਾਰਾਜ ਦੇ ਨੇ ਤੂੰ ਉਹ ਕਮਾਏ ਕਿ ਨਹੀਂ ਕ ਤੇਰਾ ਮਨ ਕਰਦਾ ਸੀ ਕਿ ਨਹੀਂ ਇਹਦਾ ਤਾਂ ਕੋਈ ਮਸਲਾ ਹੀ ਨਹੀਂ ਤੇਰਾ ਮਨ ਠੱਠੇ ਖੂਜ ਜਾਣ ਨੂੰ ਕਰਦਾ ਉਹਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਧਰਮਰਾਜੇ ਨੂੰ ਕੀ ਮਤਲਬ ਹੈ ਖੂਜ ਛਾਲ ਮਾਰ ਜੋ ਮਰਜ਼ੀ ਕਰ ਗੱਲ ਤੇਰੇ ਮਨ ਦੀ ਨਹੀਂ ਗੱਲ ਗੁਰੂ ਦੇ ਬਚਨ ਦੀ ਹੈ ਜੇ ਕੋ ਬਚਨ ਕਮਾਵੇ ਸੰਤਨ ਦਾ ਗੁਰ ਪ੍ਰਸ਼ਾਦ ਦੀ ਤਰੀ ਹੈ ਤੇਰਾ ਜੀ ਕਰਦਾ ਸੀ ਤੂੰ ਜੋ ਕੀਤਾ ਪਰ ਹੁਣ ਹਿਸਾਬ ਕਿਤਾਬ ਵੀ ਤਾਂ ਦੇਣਾ ਹੈ ਉੱਥੇ ਨਹੀਂ ਧਰਮ ਰਾਜਾ ਨੇ ਪੁੱਛਣਾ ਵੀ ਸਵੇਰੇ ਕਿਉਂ ਨਹੀਂ ਉઠਿਆ ਮੇਰੀ ਲੱਤ ਦੁਖਦੀ ਸੀ ਉਹਨੇ ਨਹੀਂ ਪੁੱਛਣਾ ਹੈ ਲੱਤ ਦੁਖਦੀ ਸੀ ਕਿ ਨਹੀਂ ਉਹਨੇ ਪੁੱਛਣਾ ਵੀ ਉੱਠਿਆ ਕਿਉਂ ਨਹੀਂ ਇਹ ਬਹਾਨੇ ਜਿਹੜੇ ਨੇ ਨਾ ਇਹ ਦੁਨੀਆ ਨੂੰ ਸਮਝਾਉਣ ਵਾਸਤੇ ਨੇ ਸਿਰੇ ਦਾ ਠੱਗ ਹੋਏ ਬੇਈਮਾਨ ਹੋਏ ਗੱਲਾਂ ਬਾਤਾਂ ਨਾਲ ਉਹ ਵੀ ਇਮਾਨਦਾਰ ਬਣ ਜਾਂਦਾ ਹੈ ਇੱਥੇ ਨਹੀਂ ਫਰਕ ਪੈਂਦਾ ਕਿ ਤੁਸੀਂ ਗੱਲਾਂ ਬਾਤਾਂ ਨਾਲ ਕਿੰਨੇ ਮਹਾਨ ਹੋ ਮਰ ਕੇ ਪਤਾ ਲੱਗਣਾ ਹੈ ਕਿ ਤੁਸੀਂ ਮਹਾਨ ਹੋ ਕਿ ਨਹੀਂ ਇੱਥੇ ਕੋਈ ਫਰਕ ਨਹੀਂ ਪੈਂਦਾ ਉੱਥੇ ਧਰਮ ਰਾਜਾ ਨੇ ਨਹੀਂ ਪੁੱਛਣਾ ਉੱਥੇ ਤਾਂ ਉਹਨਾਂ ਪੁੱਛਣਾ ਹੈ ਵੀ ਅਮਰਤ ਕਿਉਂ ਨਹੀਂ ਸ਼ਕਿਆ ਹੁਕਮ ਹੈ ਨਾ 10ਵੇਂ ਮਹਾਰਾਜ ਦਾ ਸਿੱਖਾਂ ਨੂੰ ਇਨੂੰ ਅਮਰ ਛਕਣਾ ਚਾਹੀਦਾ ਸੀ ਕਿਉਂ ਨਹੀਂ ਛਕਿਆ ਇੱਥੇ ਕਹਿੰਦਾ ਮੇਰਾ ਮਨ ਨਹੀਂ ਕਰਦਾ ਉੱਥੇ ਨਹੀਂ ਪੁੱਛਣਾ ਧਰਮ ਰਾਜਾਂ ਦੇ ਨਾ ਮਨ ਦਾ ਤੇ ਸਵਾਲ ਹੀ ਨਹੀਂ ਮਨ ਤਾਂ ਬਹੁਤ ਕੁਝ ਕਰਦਾ ਹੈ ਮਨ ਦੀ ਤਾਂ ਗੱਲ ਹੀ ਨਹੀਂ ਗੱਲ ਇੱਥੇ ਹੈ ਕਿ ਗੁਰੂ ਦਾ ਹੁਕਮ ਮੰਨਣਾ ਹੈ ਜੇ ਤਾਂ ਮੰਨਾਂਗੇ ਤਾਂ ਸੁਖੀ ਹੈ ਆ ਫੌਜ ਦੇ ਵਿੱਚ ਹੁੰਦਾ ਨਾ ਉਹ ਨਹੀਂ ਪੁੱਛਦੇ ਵੀ ਤੇਰਾ ਮਨ ਅੱਜ ਡਿਊਟੀ ਤੇ ਆਉਣ ਨੂੰ ਕਰਦਾ ਕਿ ਨਹੀਂ ਕਰਦਾ ਉਹ ਕਹਿੰਦੇ ਵੀ ਚੱਲ ਡਿਊਟੀ ਤੇ ਉੱਥੇ ਮਨ ਦਾ ਮਸਲਾ ਨਹੀਂ ਰਹਿ ਜਾਂਦਾ ਆ ਵਿਦੇਸ਼ਾਂ ਵਿੱਚ ਜਿਹੜੇ ਡਾਲਰ ਬਣਾਉਂਦੇ ਨੇ ਇਹਨਾਂ ਨੂੰ ਪੁੱਛੋ ਦਿਨ ਰਾਤ ਕੰਮ ਵਿੱਚ ਲੱਗੇ ਇਹਨਾਂ ਦਾ ਮਨ ਕਰਦਾ ਕੰਮ ਕਰਨ ਨੂੰ ਉਹ ਪੁੱਛਦੇ ਨੇ ਵੀ ਤੇਰਾ ਅੱਜ ਮਨ ਕੀਤਾ ਕੰਮ ਕਰਨ ਨੂੰ ਆਉਣ ਨੂੰ ਕੋਈ ਪੁੱਛਦਾ ਕਹਿੰਦੇ ਕੰਮ ਚਾਹੀਦਾ ਕੰਮ ਕਰੇਗਾ ਤੇ ਪੈਸੇ ਲੈ ਲਈ ਇਸੇ ਤਰ੍ਹਾਂ ਗੁਰੂ ਦਾ ਬਚਨ ਹੈ ਜਿਹੜਾ ਕਮਾਏਗਾ ਉਹੀ ਪਰਲੋਕ ਵਿੱਚ ਸੁਖੀ ਰਹੇਗਾ ਗੱਲ ਮੰਨਦੀ ਨਹੀਂ ਇੱਥੇ ਤੇ ਮੇਰਾ ਮਨ ਕਰਦਾ ਕਿ ਨਹੀਂ ਕੋਈ ਫਰਕ ਨਹੀਂ ਪੈਂਦਾ ਤੇਰਾ ਮਨ ਕਰੇ ਚਾਹੇ ਨਾ ਕਰੇ ਪਰ ਜਿੰਨੇ ਵੀ ਗੁਰੂ ਦਾ ਹੁਕਮ ਨਹੀਂ ਮੰਨਿਆ ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ ਇਹ ਮੰਨਣਾ ਹੈ ਹੁਕਮ ਹੈ ਇੱਥੇ ਗੱਲ ਮੰਨ ਦੀ ਨਹੀਂ ਹੈ ਚਾਹੀਦਾ ਹੈ ਕਿ ਗੁਰੂ ਦੇ ਹੁਕਮ ਮੰਨ ਕੇ ਆਪਣਾ ਜੀਵਨ ਸਫਲਾ ਕਰਕੇ ਸੰਸਾਰ ਤੋਂ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਬਾਬਾ ਫਿਰੂਮਲ ਜੀ ਤੇ ਉਹਨਾਂ ਦਾ ਹਿਸਾਬ ਲੇਖਾ ਪੂਰਾ ਹੋ ਗਿਆ ਤੇ ਸਹਿਬ ਕਿਤੇ ਸਾਡੇ ਤੇ ਵੀ ਕਿਰਪਾ ਕਰ ਦੇਗਾ ਤੇ ਸਾਡਾ ਵੀ ਸਾਖ ਕਿਤਾਬ ਜਿਹੜਾ ਹੈ ਨਾ ਉਹ ਪੂਰਾ ਹੋ ਜੇ ਗੁਰੂ ਦੀ ਕਿਰਪਾ ਦੇ ਨਾਲ ਤਾਂ ਇਉਂ ਪੜਦੇ ਨੇ ਲੇਖਾ ਗਣਿਆ ਤੇ ਹੁਣਾ ਨੀ ਛੁਟੇ ਤਾਰਾ ਕਿਰਪਾ ਕਰਕੇ ਬਖਸ਼ਿ ਹਿਮਾਲ ਕਾ ਹੋਇਐ ਹੁਣਾ ਨੀ ਛੁਟੇ ਤਾਰਾ ਕਿਰਪਾ ਕਰਕੇ ਬਖਸ਼ੀ ਹੀ ਮਾਲਕਾ ਕੇ ਬਖਸ਼ੀ ਮਾਲਕਾ ਗਣਿਆ ਤੇ ਹੋ ਤੇ ਕਾਰਾ ਕਿਰਪਾ ਕਰਕੇ ਦਸਤੀ ਮਾਲਕਾ ਲੇਖਾ ਗਣਿਆ ਤੇ ਹੋਣਾ ਨੀ ਤੋਟ ਕਾਰਾ ਕਿਰਪਾ ਕਰਕੇ ਦਸਤੀ ਮਾਲਕਾ ਲੇਖਾ ਗਣਿਆ ਤੇ ਹੋਣਾ ਨੀ ਜਟ ਕਾਰਾ ਬੱਕਰ ਕੇ ਬੱਕ ਨਹੀਂ ਹਿਮਾਲ ਦਾ ਗਣਿਆ ਤੇ ਹੋਣਾ ਨਹੀਂ ਝਟਕਾਰਾ ਇਰਪਾ ਕਰਕੇ ਬੱਕ ਜੀ ਹਿਮਾਲ ਕਾ ਦੇ ਬਖਸ਼ੀ ਮਾਲਕਾ ਘਣਿਆ ਤੇ ਹੋਣਾ ਦੀ ਛੁਟਕਾਰਾ ਕਿਰਪਾ ਕਰਕੇ ਬਖਸ਼ੀ ਮਾਲਕਾ ਦੇਖਾ ਘਣਿਆ ਤੇ ਹੋਣਾ ਦੀ ਛੁਟਕਾਰਾ ਕਿਰਪਾ ਕਰਕੇ ਬਖਸ਼ੀ ਮਾਲਕਾ ਕਿਰਪਾ ਕਰਕੇ ਜੀ ਬਖਸ਼ੀ ਮਾਲਕਾ ਕਰ ਕੇ ਜੀ ਬਖਸ਼ ਹਿਮਾਲਾ ਕਾ ਕਿਰਪਾ ਕਰ ਕੇ ਜੀ ਬਖਸ਼ ਹਿਮਾਲਾ ਕਾ ਕਿਰਪਾ ਕਰ ਕੇ ਜੀ ਸਖੀ ਮਾਲ ਕਾ ਕਿਰਪਾ ਕਰ ਕੇ ਜੀ ਬਖਸ਼ ਹਿਮਾਲਾ ਕਾ ਕਿਰਪਾ ਕਰ ਕੇ ਜੀ ਬਖਸ਼ ਹਿਮਾਲਾ ਕਾ ਕਿਰਪਾ ਰਸੇ ਜੀ ਬਖਸ਼ਿ ਹਿਮਾਲ ਦਾ ਕਿਰਪਾ ਕਰ ਦੇ ਜੀ ਬਖਸ਼ਿ ਹਿਮਾਲ ਦਾ ਤੀਨ ਤਕੀ ਮਾਰ ਦਾ ਕਿਰਪਾ ਕਰ ਦੇ ਜੀ ਕੀ ਮਾਲਕਾ ਕਿਰਪਾ ਕਰਕੇ ਜੀ ਗਲਤੀ ਮਾਲਕਾ ਕਿਰਪਾ ਕਰਕੇ ਜੀ ਗਲਤੀ ਮਾਲਕਾ ਇੱਕ ਗਣਿਆ ਤੇ ਹੁਣ ਅਰਦੇ ਬਾਵਸੀ ਮਾਲਕਾ ਗੁਰੂ ਸ੍ਰੀ ਬੀ ਕਿਰਪਾ ਕਰਨਾ ਤੇ ਮਨੁੱਖ ਨੂੰ ਸੋਝੀ ਪਏ ਕਿ ਮੈਂ ਕਰਨ ਕੀ ਆਇਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੁਰਬਾਣੀ ਦਾ ਇੱਕ ਫਰਮਾਨ ਹੈ ਮਿੱਠ ਬੋਲਣਾ ਜੀ ਹਰ ਸੱਜਣ ਸਵਾਮੀ ਮੋਰਾ ਹਾਂ ਸੰਭਲ ਥਕੀ ਜੀ ਉਹ ਕਦੇ ਨਾ ਬੋਲੇ ਕਉਣਾ ਬੋਲ ਨ ਜਾਣੈ ਪੂਰਨ ਭਗਵਾਨ ਆਉਗਣ ਕੋ ਨਾ ਚਿਤਾਰੈ ਜਿਹਦੇ ਤੇ ਧਿਆਲ ਹੋ ਜੈ ਪਰਮੇਸ਼ਰ ਗੁਰੂ ਇਹ ਨਹੀਂ ਕਿ ਮਨੁੱਖ ਕਹੇ ਵੀ ਪਰਮੇਸ਼ਰ ਹੁਣ ਮੈਂ ਗਲਤੀਆਂ ਤੇ ਗਲਤੀਆਂ ਕਰੀ ਜਾਵਾਂ ਨਹੀਂ ਮਸੰਦਾਂ ਦੀਆਂ ਗਲਤੀਆਂ ਵੀ ਦਸਵੇਂ ਮਹਾਰਾਜ ਨੇ ਫਿਰ ਨਹੀਂ ਬਖਸ਼ੀਆਂ ਬਖਸ਼ਿਆ ਕਿਵੇਂ ਤੇਲ ਪਾ ਕੇ ਸਾੜ ਕੌੜਾ ਬੋਲਣ ਜਾਣੈ ਪੂਰਨ ਭਗਵਾਨੈ ਔਗਣ ਕੋ ਨਾ ਜਿਤਾਰੈ ਮਨੁੱਖ ਜਿਹੜਾ ਪ੍ਰੇਮ ਕਰਦਾ ਨਾ ਰੱਬ ਨਾਲ ਉਹ ਗਲਤੀ ਨਹੀਂ ਕਰਦਾ ਨੂੰ ਹੁੰਦਾ ਵੀ ਕਿਤੇ ਕੋਈ ਭੁੱਲ ਨਾ ਹੋ ਜੇ ਮੇਰੇ ਕੋਲ ਤੇ ਜੇ ਅਣਜਾਣ ਪੁਨੇ ਵਿੱਚ ਕੋਈ ਭੁੱਲ ਹੋ ਵੀ ਜਾਂਦੀ ਹੈ ਪੂਰਨ ਭਗਵਾਨ ਔਗਣ ਕੋ ਨਾ ਚਿਤਾਰੈ ਉਹ ਸੱਤ ਬਖਸ਼ਿੰਦਾ ਹੈ ਉਹਨਾਂ ਵਾਸਤੇ ਹੈ ਜਿਹੜੇ ਜਾਣ ਕੇ ਨਹੀਂ ਗਲਤੀ ਕਰਦੇ ਅਣਜਾਣ ਵਿੱਚ ਹੋ ਗਈ ਹੈ ਪਤਿਤ ਪਾਵਨ ਹਰ ਬਿਰਦ ਸੁਦਾਏ ਇੱਕ ਤਿਲ ਨਹੀਂ ਭੰਨੇ ਕਾਲਾ ਜਿਹੜਾ ਕੋਈ ਮਨੁੱਖ ਸੇਵਾ ਕਰਦਾ ਇੱਕ ਤਿਲ ਨਹੀਂ ਭੰਨੇ ਕਾਲਾ ਇੱਕ ਤਿਲ ਮਾਤਰ ਵੀ ਉਹਦਾ ਫਲ ਮਹਾਰਜ ਨਹੀਂ ਰੱਖ ਦਿੱਤੇ ਦੇ ਦਿੰਦੇ ਨੇ ਜੇ ਕਿਸੇ ਨੇ ਕਿਸੇ ਸੇਵਾ ਕੀਤੀ ਹੈ ਜਿਨੇ ਗੁਰੂ ਦੀ ਸੇਵਾ ਕੀਤੀ ਹੈ ਉਹਦਾ ਫਲ ਵੀ ਉਹਨੂੰ ਮਿਲ ਲਈ ਮਿਲਦਾ ਐਸੀ ਸਮਰਾਤ ਗੁਰੂ ਗੁਰੂ ਨਾਨਕ ਸਾਹਿਬ ਖੰਡਾਂ ਬਰਮੰਡਾਂ ਦੇ ਮਾਲਕ ਗੁਰੂ ਨਾਨਕ ਜੋਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਸਿੱਖ ਪੰਜਾਂ ਪਿਆਰਿਆਂ ਤੋਂ ਅਮਰ ਸੱਚੇ ਨਾਮ ਦੀ ਦਾਤ ਲੈ ਕੇ ਜੀਵਨ ਸਫਲਾ ਕਰਕੇ ਸੰਸਾਰ ਤੋਂ ਜਾਏ